ਸਾਕਤ ਦਾ ਸੰਗ ਕਦੇ ਵੀ ਭੁੱਲ ਕੇ ਨਹੀਂ ਕਰਨਾ। ਪਾਤਸ਼ਾਹ ਕਹਿੰਦੇ ਜੇ ਤੂੰ ਸਾਕਤ ਦਾ ਸੰਗ ਕਰੇਗਾ ਤੇ ਤੈਨੂੰ ਮਿਲਣਾ ਕੀ ਹੈ? ਪਾਤਸ਼ਾਹ ਕਹਿੰਦੇ ਜਿਵੇਂ ਇੱਕ ਕਾਲਖ ਵਾਲਾ ਭਾਂਡਾ ਚੱਕਿਆਂ ਬੰਦਾ ਆਪਣਾ ਜਿੰਨਾ ਮਰਜ਼ੀ ਬਚਾਅ ਕਰ ਲਵੇ, ਕਾਲਖ ਲੱਗ ਜਾਂਦੀ ਹੈ। ਇਸੇ ਤਰ੍ਹਾਂ ਸਾਕਤ ਬੰਦੇ ਦਾ ਸੰਗ ਜਿਹੜਾ ਹੈ, ਉਹਦਾ ਸੰਗ ਕਰਿਆਂ ਇਹ ਮਨ ਨੂੰ ਉਹਦਾ ਅਸਰ ਜ਼ਰੂਰ ਹੁੰਦਾ। ਕਿਉਂਕਿ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਹੜਾ ਸਾਕਤ ਇਨਸਾਨ ਹੈ ਨਾ, ਸਾਕਤ ਬੰਦਾ ਹੈ, ਸਾਕਤ ਕੈਸਾ, ਇੱਕ ਸਾਕਤ ਹੈ, ਇੱਕ ਗੁਰਮੁਖ ਹੈ। ਹੁਣ ਇਹਨਾਂ ਦੀ ਪਛਾਣ ਕਰਨੀ ਬੜੀ ਔਖੀ ਹੈ। ਇਹ ਨਹੀਂ ਵੀ ਪਿਆਰਿਓ ਵੀ ਜੇ ਆਪਾਂ ਇਹ ਧਾਰਮਿਕ ਪਹਿਰਾਵਾ ਪਾ ਲਿਆ, ਦਸਤਾਰ ਸਜਾ ਲਈ ਜਾਂ ਉੱਪਰੋਂ ਦੀ ਸ੍ਰੀ ਸਾਹਿਬ ਪਾ ਲਿਆ ਕਿ ਆਪਾਂ ਗੁਰਮੁਖ ਬਣ ਗਏ, ਸਿੱਖ ਬਣ ਗਏ। ਹੋ ਸਕਦਾ ਹੈ ਇਸ ਭੇਸ ਵਿੱਚ ਵੀ ਸਾਕਤ ਹੋਵੇ। ਪਾਤਸ਼ਾਹ ਕਹਿੰਦੇ ਸਾਕਤ ਦੀ ਪਛਾਣ ਕਰਨੀ ਬੜੀ ਔਖੀ ਆ। ਇਹ ਨਹੀਂ ਵੀ ਸਾਕਤ ਦੀ ਕੋਈ ਪਛਾਣ ਵੱਖਰੀ ਹੋਵੇ, ਵੇਖਣ ਨੂੰ ਇਨਸਾਨ ਐਸਾ ਹੀ ਹੈ, ਪਰ ਸਾਕਤ ਦਾ ਸੰਗ ਜਿਹੜਾ ਹੈ ਉਹ ਇਨਸਾਨ ਸਮਝ ਜਾਂਦਾ ਕਿ ਕਿਹੜਾ ਇਨਸਾਨ ਸਾਕਤ ਹੈ। ਪਾਤਸ਼ਾਹ ਕਹਿੰਦੇ ਜਿਹੜਾ ਸਾਕਤ ਇਨਸਾਨ ਨਾ, ਉਹਦੀ ਜੇ ਕਿਤੇ 60 ਸੈਕਿੰਡ ਭਾਵ 1 ਮਿੰਟ ਵੀ ਸੰਗਤ ਕੀਤੀ ਹੋਵੇ ਨਾ, ਉਹ ਮਨ ਨੂੰ ਬੇਚੈਨ ਕਰ ਦਿੰਦੀ ਹੈ। ਉਹ ਜਾਂਦਿਆਂ ਜਾਂਦਿਆਂ 1 ਮਿੰਟ ਕੋਲ ਖੜ੍ਹ ਜਾਵੇ ਨਾ, ਐਸੀ ਗੱਲ ਦੱਸ ਜਾਵੇਗਾ ਕਿ ਫਲਾਣਾ ਇਸ ਤਰ੍ਹਾਂ, ਫਲਾਣਾ ਇਸ ਤਰ੍ਹਾਂ। ਕਹਿੰਦੇ ਉਹਦੇ 1 ਮਿੰਟ ਕਰਕੇ ਇਨਸਾਨ 2 ਘੰਟੇ, 4 ਘੰਟੇ, ਕਈ ਵਾਰ ਸਾਰਾ ਸਾਰਾ ਦਿਨ ਸੋਚਦਾ, ਅੱਛਾ ਇਸ ਤਰ੍ਹਾਂ ਵੀ ਹੋ ਸਕਦਾ, ਉਹ ਬੰਦਾ ਇਸ ਤਰ੍ਹਾਂ ਦਾ ਹੈ। ਪਾਤਸ਼ਾਹ ਕਹਿੰਦੇ ਸਾਕਤ ਬੰਦੇ ਤੋਂ ਭਾਈ ਦੂਰ ਭੱਜ ਜਾਓ। ਪਰ ਹੁਣ ਜੇ ਸਾਕਤ ਬੰਦਾ ਰਸਤੇ ਵਿੱਚ ਮਿਲੇ, ਆਪਾਂ ਨੂੰ ਪਤਾ ਤੇ ਹੈ ਤੇ ਆਪਾਂ ਵੇਖ ਕੇ ਰਸਤਾ ਬਦਲ ਲਵਾਂਗੇ, ਨਾ ਕੋਲ ਖੜਾਂਗੇ। ਪਰ ਜੇ ਸਾਕਤ ਬੰਦਾ ਘਰ ਆ ਜਾਵੇ, ਫਿਰ ਪਾਤਸ਼ਾਹ ਕਹਿੰਦੇ ਕੀ ਕਰਨਾ ਪੈਣਾ ਹੈ? ਕਹਿੰਦੇ ਜਦੋਂ ਸਾਕਤ ਬੰਦਾ ਤੇਰੇ ਕੋਲ ਆ ਜਾਵੇ, ਤੈਨੂੰ ਕੋਲ ਖੜਨਾ ਪੈ ਜਾਵੇ, ਬਹਿਣਾ ਪੈ ਜਾਵੇ, ਤੇ ਇੱਕ ਗੱਲ ਦਾ ਧਿਆਨ ਰੱਖੀਂ, ਸਾਕਤ ਬੰਦਾ ਜੋ ਮਰਜ਼ੀ ਕਹਿੰਦਾ ਰਵੇ, ਤੇਰੇ ਅੰਦਰ ਸਵਾਸ ਸਵਾਸ ਵਾਹਿਗੁਰੂ ਦਾ ਸਿਮਰਨ ਚੱਲ ਪਵੇ। ਜੇ ਕੋਈ ਤੇਰੇ ਕੋਲ ਗੱਲ ਕਰ ਰਿਹਾ ਨਾ ਸਾਕਤ ਬੰਦਾ, ਪਾਤਸ਼ਾਹ ਨੇ ਸਮਝਾਇਆ ਪਿਆਰਿਓ ਕਿ ਭਾਈ ਜੇ ਸਾਕਤ ਬੰਦਾ ਕੋਲ ਖੜ੍ਹ ਜਾਵੇ ਤੇ ਤੇਰੇ ਅੰਦਰ ਸਵਾਸ ਸਵਾਸ ਸਿਮਰਨ ਚੱਲੇ, ਵਾਹਿਗੁਰੂ ਵਾਹਿਗੁਰੂ ਅੰਦਰੋਂ ਤੂੰ ਕਹਿਣ ਲੱਗ ਜਾਵੀਂ, ਉਹ ਸਾਕਤ ਬੰਦੇ ਦੀ ਗੱਲ ਦਾ ਅਸਰ ਤੇਰੇ ਮਨ ਤੇ ਨਹੀਂ ਹੋਵੇਗਾ। ਪਾਤਸ਼ਾਹ ਕਹਿੰਦੇ ਇਹ ਜਿਹੜਾ ਇਨਸਾਨ ਹੈ ਨਾ, ਕਿਉਂਕਿ ਜਿਹੜਾ ਮਿੱਟੀ ਦਾ ਭਾਂਡਾ ਹੈ ਨਾ ਪਿਆਰਿਓ, ਜੇ ਉਹ ਟੁੱਟ ਜਾਵੇ ਉਹਨੂੰ ਜੋੜਿਆ ਨਹੀਂ ਜਾ ਸਕਦਾ, ਬੜਾ ਮੁਸ਼ਕਲ ਹੈ। ਪਰ ਜੇ ਕਿਤੇ ਸੋਨਾ ਟੁੱਟ ਜਾਵੇ ਨਾ, ਇਹ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਅੰਦਰ ਸਮਝਾਉਂਦੇ ਨੇ ਪਿਆਰੇ, ਜੇ ਕਿਤੇ ਸੋਨਾ ਟੁੱਟ ਜਾਵੇ ਸੁਨਿਆਰੇ ਕੋਲ ਲੈ ਜਾਓ, ਉਹ ਫਿਰ ਜੋੜ ਦਿੰਦਾ ਉਸੇ ਤਰ੍ਹਾਂ ਹੀ।
ਪਾਤਸ਼ਾਹ ਕਹਿੰਦੇ ਭਾਈ ਬਾਣੀ ਅੰਦਰ ਕਿ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਇਹ ਕਿਉਂ ਹੈ? ਇਹ ਰਾਜਾ ਸਾਹਿਬ ਮਹਾਰਾਜ ਦੱਸ ਰਹੇ ਨੇ ਕਿ ਭਾਈ ਇਹ ਕੀ ਹੈ, ਇਹਦੇ ਵਿੱਚ ਕਰਨਾ ਕੀ ਹੈ, ਇਹ ਜੀਵਨ ਕੈਸਾ ਹੈ ਤੇ ਕਿੰਨੇ ਟਾਈਮ ਵਾਸਤੇ ਮਿਲਿਆ ਹੈ। ਆਓ ਰਾਜਾ ਸਾਹਿਬ ਦੇ ਬਚਨ ਨਾਲ ਸਰਵਣ ਕਰੀਏ। ਸਵਈਆ ਸਮਝ ਜਵਾਨ ਹੈ ਹਮ ਮਹਿਮਾਨ, ਇਹ ਕੂਚ ਜਹਾਨ ਨਿਦਾਨ ਕਰੰਗੇ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਕਿ ਭਾਈ ਭਾਵੇਂ ਜਵਾਨੀ ਵਿੱਚ ਹੈ, ਭਾਵੇਂ ਜਵਾਨੀ ਵਿੱਚ ਹੈ, ਭਾਵੇਂ ਬੁਢੇਪੇ ਵਿੱਚ ਹੈ। ਇਹ ਰਾਜਾ ਸਾਹਿਬ ਦੇ ਬਚਨ ਨੇ। ਪਾਤਸ਼ਾਹ ਕਹਿੰਦੇ ਭਾਵੇਂ ਜਵਾਨੀ ਵਿੱਚ ਹੀ ਹੈ, ਪਰ ਫਿਰ ਵੀ ਇਹ ਸਮਝ ਕਿ ਅਸੀਂ 4 ਦਿਨ ਦੇ ਪ੍ਰਾਹੁਣੇ ਆ ਤੇ ਇੱਥੋਂ ਕੂਚ ਕਰਕੇ ਜਾਣਾ ਹੈ। ਕਿਉਂਕਿ ਰਾਣਾ ਰਾਉ ਨਾ ਕੋ ਰਹੈ, ਪੜ੍ਹਦੇ ਆ ਨਾ ਆਪਾਂ ਜਦੋਂ ਕੋਈ ਮੌਤ ਹੋ ਜਾਂਦੀ ਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਕੋਈ ਇਸ ਸੰਸਾਰ ਤੇ ਸਦਾ ਅਮਰ ਨਹੀਂ ਹੋਇਆ ਪਿਆਰਿਓ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਨਾਮ ਸਾਧੂ, ਆਪਾਂ ਅੱਜ ਰਾਜਾ ਸਾਹਿਬ ਦੇ ਚਰਨਾਂ 'ਚ ਬੈਠੇ, ਅੱਜ ਵੀ ਹਾਜ਼ਰ ਨੇ ਪਿਆਰਿਓ। ਪਾਤਸ਼ਾਹ ਕਹਿੰਦੇ ਜੇ ਤੂੰ ਜਵਾਨੀ ਵਿੱਚ ਹੈ, ਗੱਲ ਸਮਝਣੀ ਪੈਣੀ ਹੈ ਕਿ ਭਾਈ ਤੂੰ 4 ਦਿਨ ਦਾ ਪ੍ਰਾਹੁਣਾ ਹੈ, ਬਹੁਤੀ ਲੰਬੇਰੀ ਜ਼ਿੰਦਗੀ ਨਹੀਂ, 4 ਦਿਨ ਦਾ ਤੂੰ ਪ੍ਰਾਹੁਣਾ ਹੈ, ਕੋਈ ਪਤਾ ਨਹੀਂ ਕਿਹੜੀ ਘੜੀ ਉਹ ਆ ਜਾਵੇ ਜਦੋਂ ਕਾਲ ਰੂਪੀ ਸੱਪ ਤੈਨੂੰ ਆ ਕੇ ਡੰਗ ਲਵੇ। ਕਿਉਂਕਿ ਇਹ ਦੁਨੀਆ ਤੇ ਪਿਆਰੋ ਬਿਲਡਿੰਗ ਬਣੀ ਹੈ ਨਾ, ਇਹਦੀ ਬੁਨਿਆਦ ਹੈ, ਬਿਲਡਿੰਗ ਦੀ ਵੀ ਬੁਨਿਆਦ ਹੈ। ਕਾਰੀਗਰ ਕੁਛ ਬਣਾ ਕੇ ਦਿੰਦੇ ਨਾ ਭਾਈ, ਉਹਦੀ ਬੁਨਿਆਦ ਦਿੰਦੇ ਨੇ, ਗਰੰਟੀ ਦੇਣਗੇ ਕਿ ਭਾਈ ਇਸ ਚੀਜ਼ ਦੀ ਸਾਲ ਦੀ ਗਰੰਟੀ ਹੈ। ਇੱਕੋ ਮਨੁੱਖ ਹੈ ਪਿਆਰਿਓ ਜਿਹਦੀ ਗਰੰਟੀ ਨਹੀਂ ਹੈ, ਕੋਈ ਭਰੋਸਾ ਨਹੀਂ। ਮਤ ਕੇ ਜਾਪੈ ਸਾਹੂ ਆਵੈ ਕਿ ਨਾ ਆਵੈ ਰਾਮ, ਹਮ ਆਦਮੀ ਆ ਇੱਕਦਮੀ ਮੋਹਲਤ ਮੌਤ ਨਾ ਜਾਣਾ। ਕੋਈ ਪਤਾ ਨਹੀਂ ਪਿਆਰਿਓ ਕਦੋਂ ਇਨਸਾਨ ਇਸ ਦੁਨੀਆ ਤੋਂ ਅਲਵਿਦਾ ਕਹਿ ਜਾਵੇ। ਤੇ ਰਾਜਾ ਸਾਹਿਬ ਕਹਿੰਦੇ ਨੇ, ਮੋਹਲਤ ਨਾ ਦਮ ਏਕ ਮਿਲੇ, ਕੁਝ ਨਾ ਕਰ ਹੁਜਤ ਛਿਨ ਅਰੰਗੇ। ਪਾਤਸ਼ਾਹ ਕਹਿੰਦੇ ਭਾਈ ਅੰਤ ਸਮੇਂ ਇੱਕ ਦਮ ਵੀ ਹੋਰ ਸਮਾਂ ਨਹੀਂ ਮਿਲਣਾ, ਤੇ ਕਿਸੇ ਤਰ੍ਹਾਂ ਵੀ ਹੁਜਤ ਕਰਕੇ ਇੱਕ ਛਿਨ ਵੀ ਤੂੰ ਅੜ ਨਹੀਂ ਸਕੇਗਾ। ਆਪਾਂ ਸਿਕੰਦਰ ਬਾਦਸ਼ਾਹ ਦੀ ਅੱਗੇ ਵੀ ਗੱਲ ਕਰਦੇ ਨਾ ਪਿਆਰਿਓ। ਰਾਜਾ ਸਾਹਿਬ ਕਹਿੰਦੇ ਜਿੰਨਾ ਤੂੰ ਮਰਜ਼ੀ ਧਨ ਜੋੜ ਲੈ, ਜਿੰਨਾ ਮਰਜ਼ੀ ਜੋੜ ਲੈ, ਪਰ ਤੂੰ ਅੰਤ ਸਮੇਂ ਕੁਝ ਪਲ ਵੀ ਜੁੜ ਨਹੀਂ ਸਕਦਾ, ਤੂੰ ਇੱਕ ਪਲ ਵੀ ਇਹ ਸਵਾਸ ਉਧਾਰ ਨਹੀਂ ਲੈ ਸਕਦਾ। ਸਿਕੰਦਰ ਬਾਦਸ਼ਾਹ ਵੀ ਪਿਆਰੇ ਉਸੇ ਤਰ੍ਹਾਂ ਸੀ। ਇਹ ਦੁਨੀਆ ਸੰਸਾਰ ਤੇ ਸਿਕੰਦਰ ਬਾਦਸ਼ਾਹ ਨੇ ਵੀ ਜ਼ੋਰ ਲਾ ਲਿਆ, ਕਹਿੰਦੇ ਮੇਰਾ ਅੰਤ ਸਮਾਂ ਆ ਗਿਆ ਹੈ। ਹਕੀਮਾਂ ਨੂੰ ਕਿਹਾ ਭਾਈ ਰਾਜ ਭਾਗ ਅੱਧਾ ਲੈ ਲਓ, ਕੁਝ ਕੁ ਮਿੰਟਾਂ ਵਾਸਤੇ ਸਵਾਸ ਦੇ ਦਿਓ ਮੈਨੂੰ, ਮੈਂ ਕੁਝ ਮਿੰਟ ਹੋਰ ਜਿਉਣਾ ਚਾਹੁੰਦਾ ਹਾਂ, ਮੈਂ ਆਪਣੀ ਮਾਂ ਨੂੰ ਮਿਲਣਾ ਏ। ਪਰ ਕਹਿੰਦੇ ਨਹੀਂ ਭਾਈ, ਹੱਥ ਖੜ੍ਹੇ ਨੇ, ਤੂੰ ਸਾਰਾ ਰਾਜ ਭਾਗ ਵੀ ਦੇ ਦੇਵੇਂ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਪਰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ।
ਜੇ ਪ੍ਰਮਾਤਮਾ ਦੇ ਅਕਾਲ ਪੁਰਖ ਦੇ ਚਰਨਾਂ ਵਿੱਚ ਆਪਣੀ ਅਰਦਾਸ ਹੋ ਜਾਵੇ ਨਾ ਪਿਆਰਿਓ, ਫਿਰ ਇਹਨਾਂ ਦਾ ਕੋਈ ਪਤਾ ਨਹੀਂ ਪਿਆਰਿਓ, ਬਿਨਾਂ ਸਵਾਸਾਂ ਤੋਂ ਵੀ ਰੱਖ ਲੈਂਦਾ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦਿਆਂ ਪੜ੍ਹਦਿਆਂ ਆਪਾਂ ਗੁਰ ਇਤਿਹਾਸ ਪੜ੍ਹਦੇ ਹਾਂ। ਆਪਣੇ ਇਤਿਹਾਸ ਵਿੱਚ ਪੜ੍ਹਿਓ ਪਿਆਰਿਓ, ਕਈ ਐਸੇ ਇਨਸਾਨ ਜਿਹੜੇ ਚਲੇ ਗਏ ਸੰਸਾਰ ਤੋਂ, ਪਰ ਜਦੋਂ ਪਿਆਰਿਓ ਰੱਬ ਨੇ, ਅਕਾਲ ਪੁਰਖ ਨੇ ਕਿਰਪਾ ਕੀਤੀ, ਫਿਰ ਜਿਉਂਦਾ ਹੋ ਗਏ। ਸੰਮਣ ਤੇ ਮੂਸਣ ਵਾਲੀ ਸਾਖੀ ਪੜ੍ਹਦੇ ਨਾ ਆਪਾਂ ਪਿਆਰਿਓ, ਕਿ ਇਹ ਸੀਸ ਧੜ ਨਾਲੋਂ ਅਲੱਗ ਹੋ ਗਿਆ, ਸਿਰ ਕੱਟ ਦਿੱਤਾ ਤੇ ਬਾਅਦ ਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਏ, ਉਸੇ ਤਰ੍ਹਾਂ ਫਿਰ ਇਨਸਾਨ ਜਿਉਂਦਾ ਹੋ ਗਏ। ਪਾਤਸ਼ਾਹ ਕਹਿੰਦੇ ਭਾਈ ਇਹ ਜਿਹੜਾ ਤੁਹਾਨੂੰ ਇੱਕ ਦਮ ਦਾ ਵੀ ਹੋਰ ਸਮਾਂ ਨਹੀਂ ਮਿਲਣਾ, ਜੇ ਤੁਸੀਂ ਚਾਹੋ ਕਿ ਵੀ ਤੁਹਾਨੂੰ 1 ਮਿੰਟ ਮਿਲ ਜਾਵੇਗਾ। ਇੱਕ ਇਨਸਾਨ ਨਾ ਪਿਆਰਿਓ, ਅੱਗੇ ਵੀ ਆਪਾਂ ਗੱਲ ਕੀਤੀ, ਉਹ ਰਿਸ਼ਤੇਦਾਰੀ ਵਿੱਚੋਂ ਹੈ ਪਿਆਰ, ਤਕਰੀਬਨ 100 ਸਾਲ ਤੋਂ ਉੱਪਰ ਉਮਰ ਹੋ ਗਈ ਹੈ ਪਿਆਰੇ ਉਹਨਾਂ ਦੀ। ਹੁਣ ਤੇ ਚਲੋ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। 100 ਸਾਲ ਦੀ ਤਕਰੀਬਨ ਉਮਰ ਦੇ ਵਿੱਚ ਜਾ ਕੇ ਜਦੋਂ ਮੰਜੇ ਤੇ ਬਿਮਾਰ ਪਏ ਨਾ ਪਿਆਰਿਓ, ਤੇ ਹਸਪਤਾਲ ਵਿੱਚ ਸੀ, ਤੇ ਉਹ ਹੈ ਵੀ ਗ੍ਰੰਥੀ ਸਿੰਘ ਸੀ ਪਿਆਰਿਓ, ਤੇ ਬਜ਼ੁਰਗ, ਅਸੀਂ ਵੀ ਉਹਨਾਂ ਨੂੰ ਮਿਲਣ ਗਏ, ਰਿਸ਼ਤੇਦਾਰੀ ਵਿੱਚੋਂ ਸੀ। ਤੇ ਜਦੋਂ ਮਿਲਣ ਗਏ ਨਾ ਪਿਆਰਿਓ, ਤੇ ਇੱਕਦਮ ਉਹ ਸਾਨੂੰ ਵੇਖ ਕੇ ਨਾ ਪਿਆਰਿਓ, ਅੱਖਾਂ ਉਹਦੀਆਂ ਬੈਰਾਗ ਨਾਲ ਭਰ ਗਈਆਂ। ਕਹਿੰਦੇ ਜੇ ਕਿਤੇ ਹੁਣ ਸਮਾਂ ਮਿਲ ਜਾਵੇ ਨਾ, ਇਹ ਸੱਚ ਹੈ ਪਿਆਰਿਓ, ਕਹਿੰਦੇ ਮੈਂ ਦਿਨ ਰਾਤ ਨਾਮ ਜਪਾਂ, ਮੈਂ ਸਿਮਰਨ ਕਰਾਂ, ਮੈਂ ਸਮਾਂ ਐਵੇਂ ਅਜਾਈਂ ਗਵਾ ਦਿੱਤਾ, ਹੁਣ ਤੇ ਮੇਰਾ ਅੰਤ ਸਮਾਂ, ਪਤਾ ਲੱਗ ਗਿਆ ਕਿ ਉਮਰ ਹੋ ਗਈ ਹੈ। ਸਾਰੀ ਉਮਰ ਨਹੀਂ ਸਮਝਿਆ, ਪਰ ਜਦੋਂ ਮੰਜੇ ਤੇ ਪਿਆ ਨਾ, ਫਿਰ ਮੰਗੇ, ਕਹਿੰਦੇ ਜੇ ਮੈਨੂੰ ਸਮਾਂ ਮਿਲ ਜਾਵੇ, ਮੈਂ ਹੁਣ ਨਿਤਨੇਮ ਵੀ ਕਰਾਂਗਾ, ਹੁਣ ਮੈਂ ਬਾਣੀ ਵੀ ਪੜ੍ਹਾਂਗਾ, ਜਿਹੜੇ ਮੈਨੂੰ ਇਹ ਜੀਵਨ ਮਿਲੇਗਾ, ਇਹ ਜੀਵਨ ਮੈਂ ਬਾਣੀ ਪੜ੍ਹ ਕੇ ਉਸ ਪਰਮਾਤਮਾ ਦੇ ਲੇਖੇ ਲਾ ਦੇਵਾਂਗਾ। ਪਰ ਪਰਮਾਤਮਾ ਕਹਿੰਦੇ ਭਾਈ ਹੁਣ ਤੇਰੇ ਕੋਲ ਟਾਈਮ ਨਹੀਂ, ਹੁਣ ਤੇਰੇ ਕੋਲ ਟਾਈਮ ਨਹੀਂ, ਜਦੋਂ ਤੈਨੂੰ ਟਾਈਮ ਦਿੱਤਾ ਸੀ ਉਦੋਂ ਤੂੰ ਸਮਝਿਆ ਨਹੀਂ। ਰਾਜਾ ਸਾਹਿਬ ਕਹਿੰਦੇ ਭਾਈ ਕੀ ਕਰਨਾ ਹੈ? ਕਹਿੰਦੇ ਇੱਕ ਛਿੰਨ ਮਾਤਰ ਵੀ ਤੈਨੂੰ ਟਾਈਮ ਨਹੀਂ ਮਿਲਣਾ, ਕਿਉਂਕਿ ਜਿਹੜੇ ਸਵਾਸ ਨੇ ਨਾ ਪਿਆਰਿਓ ਆਪਾਂ ਅਜਾਈਂ ਗਵਾ ਰਹੇ ਹਾਂ, ਇਹ ਅਜਾਈਂ ਗਵਾਏ ਸਵਾਸ ਇਹ ਕਿਸੇ ਭਾਂਡੇ ਵਿੱਚ ਨਹੀਂ ਪੈ ਰਹੇ, ਵਿਅਰਥ ਜਾ ਰਹੇ ਨੇ ਪਿਆਰਿਓ। ਪਰ ਜਿਹੜਾ ਇੱਕ ਸੈਕਿੰਡ ਵਾਸਤੇ ਵੀ ਆਪਾਂ ਸੰਗਤ ਵਿੱਚ ਆ ਜਾਂਦੇ ਹਾਂ, ਇਹ ਸਵਾਸ ਭਾਂਡੇ ਵਿੱਚ ਪੈ ਰਹੇ ਨੇ। ਪਾਤਸ਼ਾਹ ਕੀ ਕਹਿ ਰਹੇ ਨੇ? ਮਸਲਹਤ ਬਾਜੀ ਉੱਠ ਚਲੇ, ਅੱਗੇ ਕਾਲ ਕਰਾਰ ਨਾ ਮੂਲ ਫਰੰਗੇ। ਪਾਤਸ਼ਾਹ ਕਹਿੰਦੇ ਮੌਤ ਦੇ ਸਾਹਮਣੇ ਸਾਡਾ ਧੀਰਜ, ਭਾਵ ਸਾਡਾ ਭਰੋਸਾ, ਸਾਡਾ ਵਿਸ਼ਵਾਸ, ਹਉਮੈ, ਹੰਕਾਰ, ਪਾਤਸ਼ਾਹ ਕਹਿੰਦੇ ਸਭ ਕੁਝ ਮੌਤ ਦੇ ਸਾਹਮਣੇ ਭਾਈ ਹਿੱਲ ਜਾਵੇਗਾ ਤੇ ਥੋੜ੍ਹਾ ਜਿੰਨਾ ਵੀ ਵੇਲ ਨਹੀਂ ਮਿਲਣਾ। ਜੇ ਕਿਤੇ ਆਪਾਂ ਕਹਿ ਦਈਏ ਕਿ ਜੇ ਕਿਤੇ 2 ਮਿੰਟ ਹੋਰ ਮਿਲ ਜਾਂਦੇ ਨਾ, ਕਹਿੰਦੇ ਆ ਨਾ ਆਪਾਂ, ਜੇ ਹਸਪਤਾਲ ਪਹੁੰਚ ਜਾਂਦੇ ਸ਼ਾਇਦ ਬਚ ਜਾਂਦਾ, ਜੇ ਡਾਕਟਰ ਚੰਗਾ ਮਿਲ ਜਾਂਦਾ ਸ਼ਾਇਦ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਜਿੰਨਾ ਮਰਜ਼ੀ ਤੂੰ ਕਰ ਲੈ, ਜਦੋਂ ਤੇਰੇ ਸਵਾਸ ਪੂਰੇ ਹੋ ਗਏ ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲੈ, ਜੇ ਸਵਾਸ ਤੇਰੇ ਰਹਿੰਦੇ ਨੇ ਫਿਰ ਭਾਵੇਂ ਤੂੰ ਘਰ ਵਿੱਚ ਬੈਠਾ ਰਹਿ ਤਾਂ ਵੀ ਤੈਨੂੰ ਉਸ ਅਕਾਲ ਪੁਰਖ ਨੇ ਜਿਉਂਦਾ ਰੱਖਣਾ।
ਉਸ ਪਰਮਾਤਮਾ ਦੀ ਮੌਜ ਲੈਣ ਵਾਸਤੇ ਰਾਜਾ ਸਾਹਿਬ ਕਹਿੰਦੇ, ਭਾਈ ਇੱਕ ਛਿੰਨ ਵੀ ਤੈਨੂੰ ਨਹੀਂ ਮਿਲਣਾ। ਮੌਤ ਵੇਖ ਕੇ ਤੇਰਾ ਧੀਰਜ, ਤੇਰਾ ਹਉਮੈ ਹੰਕਾਰ ਵਾਲਾ ਜਿਹੜਾ ਇਹ ਬੁਰਜ ਬਣਿਆ ਹੋਇਆ ਨਾ ਵੱਡਾ, ਇਹ ਢਹਿ ਜਾਵੇਗਾ। ਤੇ ਰਾਜਾ ਸਾਹਿਬ ਕਹਿੰਦੇ, ਭਾਈ ਕੀ ਕਰਨਾ ਹੈ? ਕਹਿੰਦੇ, ਇੱਕ ਰੱਤੀ ਜਿੰਨਾ ਵੀ ਤੈਨੂੰ ਵੇਲ ਨਹੀਂ ਮਿਲਣਾ, ਤੈਨੂੰ ਸਮਾਂ ਨਹੀਂ ਮਿਲਣਾ। ਪਾਵ ਪਸਾਰ ਖਲਾਰ ਕਰੇ ਏ, ਓੜਕ ਦਾਸ ਭਗਵਾਨ ਹਰੰਗੇ। ਰਾਜਾ ਸਾਹਿਬ ਕਥਨ ਕਰਦੇ ਨੇ ਕਿ ਤੂੰ ਇਸ ਸੰਸਾਰ ਵਿੱਚ ਬੇਫਿਕਰ ਹੋ ਕੇ ਪੈਰ ਪਸਾਰੀ ਬੈਠਾ ਹੈ। ਕਿਸੇ ਨੂੰ ਮੌਤ ਨਹੀਂ ਯਾਦ ਰਹਿੰਦੀ ਪਿਆਰਿਓ। ਮੌਤ ਪਤਾ ਕਦੋਂ ਯਾਦ ਆਉਂਦੀ ਹੈ? ਜਦੋਂ ਆਪਾਂ ਕਿਤੇ ਜਾਂਦੇ ਹਾਂ, ਕੋਈ ਐਕਸੀਡੈਂਟ ਹੋਇਆ ਹੋਵੇ ਜਾਂ ਕਿਸੇ ਦੀ ਮੌਤ ਵੇਖ ਲੈਣੇ, ਕੁਝ ਕੁ ਸਕਿੰਟ ਵਾਸਤੇ ਮੌਤ ਯਾਦ ਰਹਿੰਦੀ ਹੈ, ਕੁਝ ਸੈਕਿੰਡ ਵਾਸਤੇ, ਫਿਰ ਉਵੇਂ ਦੁਨਿਆਵੀ ਸੰਸਾਰ ਦੀਆਂ ਗੱਲਾਂ। ਹਰ ਇੱਕ ਨੂੰ ਪਤਾ ਕਿ ਇਹ ਸਵਾਸ ਭਾਈ ਗਿਣਤੀ ਮਿਣਤੀ ਦੇ ਮਿਲੇ ਨੇ, ਇਹ ਘਟਦੇ ਜਾ ਰਹੇ ਨੇ, ਸਵਾਸਾਂ ਰੂਪੀ ਨਦੀ ਵਹਿੰਦੀ ਜਾ ਰਹੀ ਹੈ। ਪਰ ਕਦੇ ਕਿਸੇ ਨੇ ਇਹ ਨਹੀਂ ਕਿਹਾ ਕਿ ਮੌਤ ਆਉਣ ਵਾਲੀ ਹੈ, ਸਵਾਸ ਸਫਲ ਕਰ ਲਈਏ, ਉਹ ਨਾਮ ਧਨ ਕਮਾ ਲਈਏ, ਉਹ ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼ ਕਰ ਲਈਏ। ਨਹੀਂ ਪਿਆਰਿਓ, ਇਹ ਤੇ ਵੱਡੇ ਵੱਡੇ ਮਹਾਂਪੁਰਸ਼ ਸਾਧੂ ਸੀ ਜਿਨ੍ਹਾਂ ਦੇ ਮਨ ਵਿੱਚ ਇਹ ਚਾਅ ਜਾਗਿਆ ਪਿਆਰਿਓ। ਜਦੋਂ ਰਾਜਾ ਸਾਹਿਬ ਮਹਾਰਾਜ ਦੇ ਕੋਲ ਧੰਨ ਧੰਨ ਸ਼੍ਰੀ ਅਵਧੂਤ ਸਾਹਿਬ ਮਹਾਰਾਜ, ਉਹਨਾਂ ਦੇ ਅੰਦਰ ਜਾਗਿਆ ਸੀ ਪਿਆਰੋ ਪ੍ਰੇਮ ਕੈਸਾ ਕਿ ਪਰਮਾਤਮਾ ਨੂੰ ਮਿਲਣਾ, ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਉਸ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋਣਾ ਹੈ। ਇਹ ਜ਼ਿੰਦਗੀ ਥੋੜ੍ਹੀ ਹੈ, ਇਹ ਸਵਾਸ ਥੋੜ੍ਹੇ ਨੇ, ਇਹਨਾਂ ਨੂੰ ਸਫਲ ਕਰਨਾ ਹੈ। ਤੇ ਅੱਜ ਸਾਰੀ ਦੁਨੀਆ ਸੀਸ ਝੁਕਾਉਂਦੀ ਹੈ ਪਿਆਰੇ। ਪਾਤਸ਼ਾਹ ਕਹਿੰਦੇ, ਭਾਈ ਇੱਕ ਛਿੰਨ ਜਿੰਨਾ ਵੀ ਤੈਨੂੰ ਸਮਾਂ ਨਹੀਂ ਮਿਲਣਾ, ਤੂੰ ਇਸ ਸੰਸਾਰ ਵਿੱਚ ਬੇਫਿਕਰ ਹੋ ਕੇ ਪੈਰ ਪਸਾਰੀ ਬੈਠਾ ਹੈ, ਇੱਥੋਂ ਹਾਰ ਕੇ ਜਾਣਾ ਪੈਣਾ, ਨਾਲ ਪੱਲੇ ਕੁਝ ਨਹੀਂ ਲੈ ਕੇ ਜਾਵੇਂਗਾ, ਇਹ ਜ਼ਿੰਦਗੀ ਹਾਰ ਜਾਵੇਂਗਾ। ਬੜੇ ਸਮੇਂ ਬਾਅਦ ਇਹ ਸਮਾਂ ਮਿਲਿਆ ਸੀ 84 ਲੱਖ ਜਨਮ ਲੈ ਕੇ, ਪਰ ਇਹ ਫਿਰ ਗਵਾ ਲੈਣਾ। ਇਸ ਕਰਕੇ ਰਾਜਾ ਸਾਹਿਬ ਕਹਿੰਦੇ, ਭਾਈ ਬੇਫਿਕਰ ਹੋ ਕੇ ਨਹੀਂ ਸੌਣਾ, ਆਪਣੇ ਉਸ ਮੌਤ ਦੇ ਸਮੇਂ ਨੂੰ ਤੇ ਅਕਾਲ ਪੁਰਖ ਰੱਬ ਨੂੰ ਚੇਤੇ ਰੱਖਣਾ, ਫਿਰ ਆਪਣੇ ਆਪ ਉਸ ਪਰਮਾਤਮਾ ਦੀ ਯਾਦ ਆਉਂਦੀ ਰਹੇਗੀ। ਕਿਉਂਕਿ ਜਿਹਨੂੰ ਮੌਤ ਯਾਦ ਹੈ ਨਾ ਪਿਆਰਿਓ, ਇਹ ਸੱਚ ਹੈ, ਉਹਨੂੰ ਰੱਬ ਵੀ ਯਾਦ ਹੈ। ਤੇ ਜਿਹਨੂੰ ਰੱਬ ਯਾਦ ਹੈ, ਉਹ ਰੱਬ ਉਹਦੀ ਬਾਂਹ ਵੀ ਫੜਦਾ ਤੇ ਉਹਨੂੰ ਜੰਮਣ ਮਰਨ ਦੇ ਚੱਕਰ ਤੋਂ ਵੀ ਬਚਾਉਂਦਾ ਹੈ। ਇਸ ਕਰਕੇ ਪਿਆਰਿਓ, ਛਿਨ ਛਿਨ, ਹਰ ਘੜੀ, ਹਰ ਸਵਾਸ ਪਰਮਾਤਮਾ ਦਾ ਨਾਮ ਜਪਿਆ ਕਰੋ। ਪਾਤਸ਼ਾਹ ਨੇ ਕਿਰਪਾ ਕੀਤੀ ਹੈ ਪਿਆਰਿਓ, ਇਹ ਸੰਗਤ ਦਾ ਸਮਾਂ ਮਿਲਿਆ ਆਪਾਂ ਨੂੰ, ਤੇ ਸੰਗਤ ਵਿੱਚ ਬੈਠ ਕੇ ਪਿਆਰਿਓ ਉਸ ਪਰਮਾਤਮਾ ਨੂੰ ਯਾਦ ਕਰਿਆ ਕਰੋ। ਆਓ ਪਿਆਰਿਓ, ਬੜੇ ਵਡਭਾਗੇ ਹੋ, ਸਤਿਗੁਰ ਦੇ ਚਰਨਾਂ ਵਿੱਚ ਬੈਠ ਕੇ ਆਪ ਜੀ ਰਾਜਾ ਸਾਹਿਬ ਮਹਾਰਾਜ ਦੇ ਬਚਨ ਸੁਣਦੇ ਹੋ। ਰਾਜਾ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਿਆਰਿਓ। ਕੋਈ ਪਤਾ ਨਹੀਂ ਰਾਜਾ ਸਾਹਿਬ ਮਹਾਰਾਜ ਦੀ ਨਜ਼ਰ ਕਿਹਦੇ ਤੇ ਹੋ ਜਾਣੀ ਹੈ। ਕਈ ਵਾਰ ਇਨਸਾਨ ਸੋਚਦਾ ਕਿ ਮੈਂ ਇੱਥੇ ਬੈਠਾ ਹਾਂ, ਪਰ ਮਨ ਉਹਦਾ ਇੱਥੇ ਨਾ ਹਾਜ਼ਰ ਹੋਵੇ, ਹਾਜ਼ਰੀ ਪ੍ਰਵਾਨ ਨਹੀਂ। ਤੇ ਕਈ ਵਾਰ ਇਨਸਾਨ ਵਿਦੇਸ਼ਾਂ ਵਿੱਚ ਬੈਠੇ ਨੇ ਪਿਆਰਿਓ, ਉਹਨਾਂ ਦਾ ਮਨ ਕਈਆਂ ਦਾ ਇੱਥੇ ਹੈ ਤੇ ਕਈ ਵਾਰ ਵਿਦੇਸ਼ਾਂ ਵਿੱਚ ਵੀ ਹਾਜ਼ਰੀ ਲੱਗ ਜਾਂਦੀ। ਇਸ ਕਰਕੇ ਮਨ ਕਰਕੇ ਬੈਠਣ ਦੀ ਕੋਸ਼ਿਸ਼ ਕਰਨੀ ਹੈ। ਆਓ, ਬੜੇ ਵਡਭਾਗੇ ਹੋ ਪਿਆਰਿਓ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। 5-7 ਮਿੰਟ ਆਪਾਂ ਪਰਮਾਤਮਾ ਦੇ ਚਰਨਾਂ ਵਿੱਚ ਜ਼ਰੂਰ ਬਤੀਤ ਕਰਨੇ ਨੇ। ਅਕਾਲ ਪੁਰਖ ਦੇ ਚਰਨਾਂ ਵਿੱਚ ਮਨ ਕਰਕੇ ਤਨ ਕਰਕੇ ਤੇ ਬੈਠੇ ਆ ਪਿਆਰਿਓ, ਪਰ ਮਨ ਕਰਕੇ ਆਪਾਂ ਜੁੜਨ ਦੀ ਕੋਸ਼ਿਸ਼ ਕਰੀਏ। ਮਨ ਵਿੱਚੋਂ ਆਵਾਜ਼ ਆਵੇ, ਉਸ ਪਰਮਾਤਮਾ ਨੂੰ ਯਾਦ ਕਰਕੇ ਕੋਈ ਵੀ ਰਸਨਾ ਪਿਆਰਿਓ ਵਾਂਝੀ ਨਾ ਰਵੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਇੱਕ ਓੰਕਾਰ ਸਤਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇੱਕ ਓੰਕਾਰ ਸਤਨਾਮ। ਅਕਾਲ ਮੂਰਤ ਜਪ। ਹੈ ਭੀ ਸੱਚ। ਇੱਕ ਓੰਕਾਰ ਸਤਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇੱਕ ਓੰਕਾਰ ਸਤਨਾਮ। ਅਕਾਲ ਮੂਰਤ ਜਪ। ਹੈ ਭੀ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਜਪ। ਹੈ ਭੀ ਸੱਚ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਹੈ, ਪਾਤਸ਼ਾਹ, ਜਿਹੜੀਆਂ ਵੀ ਸੰਗਤਾਂ ਤੁਹਾਡੇ ਚਰਨਾਂ ਵਿੱਚ ਪਹੁੰਚ ਰਹੀਆਂ ਨੇ ਮਹਾਰਾਜ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਤੇ ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਮਹਾਰਾਜ ਸਭ ਦੇ ਅੰਗ ਸੰਗ ਸਹਾਈ ਰਹਿਣਾ, ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੇਸ਼ਾਂ ਵਿਦੇਸ਼ਾਂ ਵਿੱਚੋਂ ਸਦਾ ਠੰਡੀਆਂ ਹਵਾਵਾਂ ਆਉਣ ਮਹਾਰਾਜ, ਸਭ ਦੇ ਬੱਚਿਆਂ ਦਾ ਭਲਾ ਕਰਨਾ, ਹਰ ਮੈਦਾਨ ਫਤਿਹ ਕਰਨੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਸੋ ਇੰਨੀਆਂ ਕੁ ਪਿਆਰਿਓ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ